ਹਾਂਜੀ, ਅੱਜ ਆਪਾਂ ਕਰਾਂਗੇ ਫਰਸ਼ੀ ਸਲਵਾਰ ਦੀ ਮਾਰਕਿੰਗ ਤੇ ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਇਹਦੀ ਲੈਂਥ। ਲੈਂਥ ਹੈਗੀ ਹੈ 36 ਇੰਚ ਤੇ ਇਹ 'ਚ ਆਪਾਂ 2 ਇੰਚ ਪਲੱਸ ਕਰਾਂਗੇ ਤੇ ਇਹਦੀ ਜਿਹੜੀ ਲੈਂਥ ਆ ਉਹ ਬਣ ਜੂਗੀ 38 ਇੰਚ। ਫਰਸ਼ੀ ਸਲਵਾਰ ਦੀ ਲੰਬਾਈ ਜਿਹੜੀ ਆਮ ਸਲਵਾਰ ਨਾਲੋਂ 2 ਇੰਚ ਆਪਾਂ ਜ਼ਿਆਦਾ ਰੱਖਣੀ ਹੁੰਦੀ ਆ। ਮੂਹਰੀ ਇਹਦੀ 10 ਤੋਂ 12 ਇੰਚ ਰੱਖਣੀ, ਇਸ ਤੋਂ ਘੱਟ ਨਹੀਂ ਰੱਖਣੀ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਚਾਰ ਤਹਿਆਂ ਦਾ ਕੱਪੜਾ ਇਸ ਤਰ੍ਹਾਂ ਕਰਕੇ ਵਿਛਾ ਲਵਾਂਗੇ। ਚਾਰ ਤਹਿਆਂ ਦਾ ਕੱਪੜਾ ਵਿਛਾਉਣ ਤੋਂ ਬਾਅਦ ਫੋਰ ਫੋਲਡ ਕਰਕੇ ਉਹਨੂੰ ਤੇ ਸਾਂਝੇ ਪਾਸੇ ਤੋਂ ਉਲਟ ਪਾਸੇ ਆਪਾਂ ਨਿਸ਼ਾਨੀਆਂ ਲਾਉਣੀਆਂ ਸ਼ੁਰੂ ਕਰਾਂਗੇ। 5 ਇੰਚ ਇੰਚੀ ਟੇਪ ਆਪਾਂ ਤਾਂਹ ਛੱਡ ਦਾਂਗੇ ਬੈਲਟ ਦਾ। ਬੈਲਟ ਦਾ ਇੰਚੀ ਟੇਪ ਉੱਪਰੋਂ ਛੱਡ ਕੇ ਆਪਾਂ ਨਿਸ਼ਾਨੀ ਲਾਵਾਂਗੇ 38 ਇੰਚ ਤੇ। 38 ਇੰਚ ਤੇ ਨਿਸ਼ਾਨੀ ਲਾਵਾਂਗੇ। 36 ਇੰਚ ਦੀ ਲੰਬਾਈ ਹੈ, 2 ਇੰਚ ਆਪਾਂ ਫਾਲਤੂ ਰੱਖਾਂਗੇ। 38 ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਕੇਲ ਨਾਲ ਮਾਰਕ ਕਰ ਲਵਾਂਗੇ। ਸਕੇਲ ਨਾਲ ਮਾਰਕ ਕਰਨ ਤੋਂ ਬਾਅਦ ਆਪਾਂ ਲਾਵਾਂਗੇ ਮੂਹਰੀ ਦਾ ਨਿਸ਼ਾਨ। ਮੂਹਰੀ ਆਪਣੀ ਹੈਗੀ ਹੈ 12 ਇੰਚ ਰੱਖੀ ਆ। 12 ਇੰਚ ਮੂਹਰੀ ਦਾ ਨਿਸ਼ਾਨ ਲਾ ਕੇ ਜਿੱਥੇ ਨਿਸ਼ਾਨ ਲਾਇਆ ਉੱਥੋਂ 1 ਇੰਚ ਡਾਊਨ ਕਾਟ ਪਾਵਾਂਗੇ। ਇਹਦੇ ਨਾਲ ਕੀ ਹੁੰਦਾ ਕਿ ਆਪਣੀ ਸਲਵਾਰ ਆ ਜਿਹੜੀ ਉਹ ਚੱਕੀ ਨਹੀਂ ਜਾਂਦੀ। ਸੇਮ ਮੈਥਡ ਜਿਹੜਾ ਹੈਗਾ ਉਹ ਸਟ੍ਰੇਟ ਸਲਵਾਰ ਦੇ ਵਿੱਚ ਵੀ ਹੁੰਦਾ। ਤੇ ਹੁਣ ਆਪਾਂ 5 ਇੰਚ ਉੱਪਰੋਂ ਛੱਡ ਕੇ ਤੇ ਆਪਾਂ ਲਾਵਾਂਗੇ ਝੋਲੀ ਦਾ ਨਿਸ਼ਾਨ। ਪਹਿਲਾਂ ਆਪਾਂ ਵਾਧ ਘਾਟ ਕੱਪੜਾ ਜਿਹੜਾ ਹੈਗਾ ਉਹਨੂੰ ਮਤਲਬ ਕਟਿੰਗ ਕਰ ਦੇਵਾਂਗੇ ਤੇ ਇਸ ਤਰ੍ਹਾਂ 5 ਇੰਚ ਉੱਪਰੋਂ ਛੱਡ ਕੇ ਤੇ ਆਪਾਂ 15.5 ਇੰਚ ਤੇ ਝੋਲੀ ਦਾ ਨਿਸ਼ਾਨ ਲਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਇਸ ਨਿਸ਼ਾਨ ਨੂੰ ਆਪਾਂ ਉਸ ਪੌਂਚੇ ਦੇ ਨਿਸ਼ਾਨ ਨਾਲ ਮਿਲਾ ਲਵਾਂਗੇ। ਪੌਂਚੇ ਦੇ ਨਿਸ਼ਾਨ ਨਾਲ ਮਿਲਾਉਣ ਤੋਂ ਬਾਅਦ ਆਪਾਂ ਜਿਹੜੀ ਕਾਟ ਪੈਂਦੀ ਹੈਗੀ ਆ, 1 ਇੰਚ ਡਾਊਨ ਕਾਟ ਪੌਂਚੇ ਵੱਲ ਪਾਵਾਂਗੇ, ਉੱਪਰ ਪੌਂਚੇ ਦੇ ਉੱਪਰ ਪਾਵਾਂਗੇ। 6 ਇੰਚ ਚੌੜਾਈ ਤੇ 1.5 ਇੰਚ ਜਿਹੜੀ ਹੈ ਇਹਦੀ ਡਾਊਨ ਕਾਟ ਪਾਉਣੀ ਹੈ। ਇਹਦੇ ਨਾਲ ਸਲਵਾਰ ਜਿਹੜੀ ਹੈ ਉਹ ਡਿੱਗੂਗੀ ਨਹੀਂ ਪੌਂਚਿਆਂ ਦੇ ਉੱਪਰ। ਜੇ ਤੁਸੀਂ ਆਸਣ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਲਵਾਰ ਦੀ ਜਿਹੜੀ ਝੋਲੀ ਦੀ ਲੰਬਾਈ ਹੈ ਉਹ 20 ਇੰਚ ਰੱਖ ਸਕਦੇ ਹੋ ਤੇ ਜਿਹੜਾ ਇਧਰੋਂ ਆ ਪੀਸ ਬਚੂਗਾ ਇਹਦਾ ਤੁਸੀਂ ਆਸਣ ਪਾ ਕੇ ਸਲਵਾਰ ਦਾ ਘੇਰਾ ਜੇ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਧਾ ਸਕਦੇ ਹੋ। ਤੇ ਇਸ ਤੋਂ ਬਾਅਦ ਜਿਹੜਾ ਬਾਕੀ ਕੱਪੜਾ ਬਚੂਗਾ ਉਹਦੀ ਤੁਸੀਂ ਬੈਲਟ ਬਣਾ ਸਕਦੇ ਆ। ਤੇ ਸਲਵਾਰ ਦਾ ਜਿਹੜਾ ਪੌਂਚਾ ਏ, ਮਤਲਬ ਜਿਹੜੀ ਬੁਕਰਮ ਪਾਉਣੀ ਆ, ਉਹ ਆਪਾਂ 8 ਇੰਚ ਪਾਉਣੀ ਆ, 8 ਇੰਚ ਤੋਂ ਜ਼ਿਆਦਾ ਨਹੀਂ ਪਾਉਣੀਗੀ। ਤੇ ਇਹ ਤੁਸੀਂ ਦੇਖੋ, ਮਤਲਬ ਜਿਹੜਾ ਮੈਂ ਨਿਸ਼ਾਨ ਲਾ ਕੇ ਦਿਖਾਇਆ, ਇਹ ਮੈਂ ਬੁਕਰਮ ਦਾ ਨਿਸ਼ਾਨ ਲਾ ਕੇ ਦਿਖਾਇਆ ਵੀ ਇੰਨੀ ਬੁਕਰਮ ਆਪਾਂ ਪਾਉਣੀ ਆ। ਤੇ ਇਹ ਦੇਖੋ, ਆਪਣੀ ਸਲਵਾਰ ਦੀ ਜਿਹੜੀ ਮਾਰਕਿੰਗ ਆ ਉਹ ਹੋ ਚੁੱਕੀ ਆ। ਤੇ ਆਪਾਂ ਕਿਸੇ ਹੋਰ ਵੀਡੀਓ 'ਚ ਤੁਹਾਨੂੰ ਇਹਦੀ ਸਟਿਚਿੰਗ ਵੀ ਕਰਕੇ ਦਿਖਾਵਾਂਗੇ। ਤੇ ਆਹ ਜਿਹੜਾ ਫਾਲਤੂ ਕੱਪੜਾ ਬਚਿਆ, ਇਹਦੇ ਵਿੱਚੋਂ ਤੁਸੀਂ ਬੈਲਟ ਤੇ ਆਸਣ ਵਗੈਰਾ ਜੇ ਤੁਸੀਂ ਪਾਉਣਾ ਤਾਂ ਉਹ ਤੁਸੀਂ ਕੱਢ ਸਕਦੇ ਆ। ਫਰਸ਼ੀ ਸਲਵਾਰ ਜਿਹੜੀ ਹੁੰਦੀ ਆ, ਉਹਦਾ ਮਤਲਬ ਹੁੰਦਾ ਫਰਸ਼ ਨੂੰ ਟੱਚ ਕਰਦੀ ਤੇ ਉਹਦੇ ਵਿੱਚ ਪੌਂਚੇ ਨਹੀਂ ਦਿਸਣੇ, ਸੌਰੀ, ਆਪਣੇ ਪੈਰ ਨਹੀਂ ਦਿਸਣੇ ਚਾਹੀਦੇ ਹੁੰਦੇ ਤੇ ਉਹਨੂੰ ਆਪਾਂ ਫਰਸ਼ੀ ਸਲਵਾਰ ਕਹਿੰਦੇ ਆ। ਇਸ ਕਰਕੇ ਪੌਂਚਾ ਜਿੰਨਾ ਖੁੱਲ੍ਹਾ ਹੋ ਸਕਦਾ ਓਨਾ ਖੁੱਲ੍ਹਾ ਰੱਖੋ ਤੇ ਇਸ ਨਾਲ ਲੁੱਕ।